ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਬੜੀ ਮੁਸ਼ਕਲ ਮਨਾਏ ਨੇ ਬੋਲਣ ਵਾਸਤੇ, ਕਿਉਂਕਿ ਸਭ ਤੋਂ ਵੱਧ ਜ਼ੋਰ ਪਰਸੋਂ ਦਾ ਇਹਨਾਂ ਦੀ ਲੱਗ ਰਿਹਾ। ਕਹਿੰਦੇ ਸੀ ਵੀ ਸਾਡੇ ਤੋਂ ਬੋਲਿਆ ਨਹੀਂ ਜਾਣਾ, ਮੈਂ ਜਿਵੇਂ ਮਰਜ਼ੀ ਕਰ ਪ੍ਰਧਾਨ ਜੀ ਬੋਲ, ਸਾਰੀ ਗੱਲਬਾਤ ਦੱਸ ਵੀ ਮੀਟਿੰਗ 'ਚ ਕੀ ਬਣਿਆ, ਤੁਹਾਡੇ ਨਾਲ ਕਿਵੇਂ ਪ੍ਰਸ਼ਾਸਨ ਨੇ ਜਿਹੜਾ ਉਹ ਧੋਖਾ ਕੀਤਾ। ਮੀਟਿੰਗ ਦੇ ਵਿੱਚ ਬੁਲਾ ਕੇ ਉਧਰੋਂ ਮੀਟਿੰਗ 'ਚ ਬੈਠੇ ਨੇ, ਇਧਰੋਂ ਜੇਸੀਬੀਆਂ ਤੇ ਮਸ਼ੀਨਾਂ ਲੈ ਆ ਕੇ ਜੀਰੀਆਂ ਵਾਹਤੀਆਂ। ਇਸ ਕਰਕੇ ਜਿਹੜੇ ਵੀਰ ਗੱਡੀਆਂ 'ਚ ਨਹੀਂ ਜਾ ਰਹੇ ਨੇ, ਆਪਣੇ ਆਗੂ ਪਹੁੰਚਣ ਵਾਲੀ ਨੇਗੇ ਮੀਟਿੰਗ ਕਰਕੇ, ਉੱਥੋਂ ਕੀ ਨਿਕਲ ਕੇ ਆਉਂਦਾ ਹੈ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨਗੇ ਆ ਕੇ। ਸੋ ਇਸ ਕਰਕੇ ਪ੍ਰਧਾਨ ਜੀ ਜਾਬਤੇ ਦੀ ਗੱਲ ਕਰਕੇ ਗਏ ਨੇ। ਮੈਂ ਪਹਿਲਾਂ ਵੀ ਕਿਹਾ ਸੀ ਵੀ ਜਿਹੜੀਆਂ ਫੌਜਾਂ ਜਾਬਤੇ 'ਚ ਰਹਿੰਦੀਆਂ ਨੇ ਉਹ ਹਮੇਸ਼ਾ ਜਿੱਤਦੀਆਂ ਨੇ, ਕਿਉਂਕਿ ਇਹਦੀ ਬਹੁਤ ਵੱਡੀ ਉਦਾਹਰਨ ਮੇਰੇ ਕੋਲ ਆ, ਮੈਂ ਖੁਦ ਆ, ਕਿਉਂਕਿ ਮੈਂ ਫੌਜ ਦੇ ਵਿੱਚ ਨੌਕਰੀ ਕੀਤੀ ਆ ਬਾਈ ਸਾਲ। ਕਾਰਗਿਲ ਦੀ ਜੰਗ ਵੇਲੇ ਉਸ ਜੰਗ ਦੇ ਵਿੱਚ ਲੜਿਆ। ਉੱਥੇ ਭਰਾਵੋ ਆਹੀ ਸੀਨ ਸੀ, ਉਹ ਦੁਸ਼ਮਣ ਉੱਪਰ ਬੈਠਾ ਸੀ ਪਹਾੜੀਆਂ ਦੇ ਉੱਪਰ ਤੇ ਅਸੀਂ ਥੱਲੇ ਤੇ, ਉਹ ਪੱਥਰ ਵਾਲੀ ਮਾਰੀ ਜਾਂਦੇ ਸੀ ਰੋੜ ਰੋੜ। ਉਹ ਜਿਹੜੀ ਲੜਾਈ ਲੜੀ ਇੱਕ ਮਹੀਨਾ, ਉਹ ਸਾਨੂੰ ਪਤਾ ਹੈ, ਕਿਉਂਕਿ ਅੱਜ ਕੂਹਣੀਆਂ ਦੇ ਹੱਡ ਨਿਕਲੇ ਤੇ ਗੋਡਿਆਂ ਦੇ ਹੱਡ ਨਿਕਲੇ ਤੇ, ਕਿਉਂਕਿ ਇਹਨਾਂ ਨਾਲ ਘਿਸ ਕੇ ਜਾਣਾ, ਉਹਨਾਂ ਨੂੰ ਦੁਸ਼ਮਣਾਂ ਤੋਂ ਓਹਲੇ ਹੋ ਕੇ ਰਾਤ ਰਾਤ ਨੂੰ ਤੁਰਨਾ, ਦਿਨੇ ਅਸੀਂ ਪਏ ਰਹਿਣਾ ਮੁੱਦੇ। ਇਸ ਕਰਕੇ ਉਹ ਤਕਲੀਫਾਂ ਝੱਲੀਆਂ ਨੇ, ਕਿਉਂਕਿ ਉਹ ਜਾਬਤਾ ਸੀਗਾ। ਜੇ ਉੱਥੇ ਕਮਾਂਡਰ ਇਹ ਕਹਿੰਦਾ ਸੀਗਾ ਵੀ ਆਪਾਂ ਰਾਤ ਨੂੰ ਸਿਰਫ ਸੌ ਮੀਟਰ ਅੱਗੇ ਜਾਣਾ, ਤਾਂ ਸੌ ਮੀਟਰ ਹੀ ਜਾਂਦੇ ਸੀ, ਕਿਉਂਕਿ ਉੱਪਰੋਂ ਦੁਸ਼ਮਣ ਬੈਠੇ ਸੀ, ਉੱਪਰੋਂ ਗੋਲੇ ਤੇ ਪੱਥਰ ਮਾਰਦੇ ਸੀ। ਉਹ ਲੜਾਈ ਜਿੱਤੀ ਆਪਾਂ ਨੇ। ਉਹ ਪਾਕਿਸਤਾਨ ਦੇ ਜਿਹੜੇ ਸਿਆਸੀ ਲੋਕ ਨੇ ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਬੇਸ਼ੱਕ ਬੇਸ਼ੱਕ ਪਾਕਿਸਤਾਨ ਦੇ ਲੋਕ ਨਹੀਂ ਲੜਾਈ ਚਾਹੁੰਦੇ, ਕਿਉਂਕਿ ਸਾਡੇ ਸਿਆਸੀ ਲੋਕ, ਸਾਡੇ ਜਿਹੜੇ ਹਾਕਮ ਧਿਰਾਂ ਨੇ ਤੇ ਪਾਕਿਸਤਾਨ ਦੀਆਂ ਹਾਕਮ ਧਿਰਾਂ ਨੇ, ਲੜਾਈ ਉਹਨਾਂ ਦੀ ਆ ਭਰਾਵੋ, ਨਾ ਕਿ ਲੋਕਾਂ ਦੀ ਲੜਾਈ ਹੈ। ਇਸ ਕਰਕੇ ਜਿਹੜੀਆਂ ਜਾਬਤੇ 'ਚ ਫੌਜਾਂ ਰਹੀਆਂ ਨੇ ਉਹ ਭਰਾਵੋ ਹਮੇਸ਼ਾ ਜਿੱਤਦੀਆਂ ਹੁੰਦੀਆਂ ਨੇਗੀਆਂ। ਸੋ ਹੁਣ ਮੈਂ ਬੇਨਤੀ ਕਰਦਾ ਚਰਨਜੀਤ Singh g ਹਸਨ ਬਲਾਕ ਪ੍ਰਧਾਨ ਮਾਲੇਰਕੋਟਲਾ, ਉਹ ਸਟੇਜ ਤੇ ਪਹੁੰਚਣ। ਉਹਨਾਂ ਤੋਂ ਬਾਅਦ ਸਾਡੀ ਭੈਣ ਗੁਰਮੇਲ ਕੌਰ ਜ਼ਿਲ੍ਹਾ ਆਗੂ ਮਾਲੇਰਕੋਟਲਾ, ਉਹ ਵੀ ਤਿਆਰ ਰਹਿਣ। ਆਓ ਜੀ।
ਕਿਸਾਨ ਤੇ ਮਜ਼ਦੂਰ ਭਰਾਵੋ ਤੇ ਸਾਡੀਆਂ ਮਾਵਾਂ ਭੈਣਾਂ, ਜਿੰਨੇ ਵੀ ਅੱਜ ਦੇ ਸੰਘਰਸ਼ ਦੇ ਵਿੱਚ ਪਹੁੰਚੇ ਹੋ, ਪਹਿਲਾਂ ਤਾਂ ਸਲਾਮ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਤਕਰੀਬਨ ਪੰਦਰਾਂ ਸੋਲਾਂ ਕਿਲੋਮੀਟਰ ਜਿਹੜਾ ਤੁਰ ਕੇ ਇੱਥੇ ਪਹੁੰਚੇ ਹੋ, ਉਹਦੇ ਵਿੱਚ ਕਿੰਨੀਆਂ ਦਿੱਕਤਾਂ ਆਈਆਂ ਨੇ, ਕਿੰਨੇ ਆਪਾਂ ਨਾਕੇ ਕਿਵੇਂ ਤੋੜਿਆ, ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ। ਅੱਜ ਤੁਸੀਂ ਇੱਥੋਂ ਦੀਆਂ ਸਰਕਾਰਾਂ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸਿਆ ਕਿ ਉਗਰਾਹਾਂ ਜਥੇਬੰਦੀ ਜੋ ਕਹਿੰਦੀ ਹੁੰਦੀ ਹੈ ਉਹ ਕਰਦੀ ਹੁੰਦੀ ਹੈ। ਇਹ ਸਾਬਤ ਕੀਤਾ ਅੱਜ ਤੁਸੀਂ। ਆਪਾਂ ਅੱਗੇ ਵੀ ਸਟੇਜਾਂ ਤੋਂ ਕਹਿੰਦੇ ਹੁੰਦੇ ਵੀ ਅਸੀਂ ਪੱਤੇ ਦਿਖਾ ਕੇ ਖੇਡਦੇ ਹਾਂ, ਅਸੀਂ ਕਦੇ ਬੁੱਕਲ ਚੋਂ ਗੁੜ ਨਹੀਂ ਭੰਨਿਆ। ਅੱਜ ਆਪਾਂ ਨੇ ਉਹ ਕਰਕੇ ਦਿਖਾਇਆ ਕਿ ਸਟੇਜਾਂ ਤੋਂ ਕਹਿੰਦੇ ਹੁੰਦੇ ਇੱਥੇ ਆਪਣੇ ਪ੍ਰਸ਼ਾਸਨ ਦੀ ਕਦੇ ਪੰਗਾ ਪਿਆ ਨਹੀਂ ਸੀ। ਭੁਲੇਖਾ ਸੀ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਹੋਣਗੇ ਦੋ ਚਾਰ, ਫੜ ਲਾਂਗੇ ਪੰਜ ਦਸ ਨੂੰ ਕਰਕੇ ਅੰਦਰ ਡਰ ਜਾਣਗੇ, ਪਤਾ ਨਹੀਂ ਕਬਜ਼ਾ ਕਰ ਲਾਂਗੇ, ਪਰ ਨਹੀਂ, ਵੱਡੇ ਪ੍ਰਸ਼ਾਸਨ ਦਾ ਅੱਜ ਜਿਹੜੇ ਵੱਡੇ ਭੁਲੇਖੇ ਆ ਭਰਾਵੋ ਤੁਸੀਂ ਕੱਢੇ ਆ। ਚਾਰ ਜ਼ਿਲ੍ਹਿਆਂ ਦੀ ਡਿਊਟੀ ਲੱਗੀ ਹੈ, ਕਿਵੇਂ ਭਰੇ ਹੋਏ ਟਿੱਪਰ ਤੁਸੀਂ ਪਰਾਂ ਕੀਤੇ ਹੈ, ਕਿਵੇਂ ਪ੍ਰਸ਼ਾਸਨ ਨੂੰ ਮਜਬੂਰ ਕੀਤਾ, ਕਿਵੇਂ ਅੱਜ ਤੁਸੀਂ ਆਪਦਾ ਜਾਬਤਾ ਦਿਖਾਇਆ। ਇੱਕ ਪਾਸੇ ਉਹ ਪ੍ਰਸ਼ਾਸਨ ਦੀ ਜਿਹੜਾ ਕਹਿੰਦਾ ਵੀ ਅਸੀਂ ਸਰਕਾਰ ਦੇ ਜਾਬਤੇ ਨਾਲ ਚੱਲਦੇ ਆ, ਇੱਕ ਪਾਸੇ ਤੁਸੀਂ ਭਰਾਵੋ ਲੋਕ ਲੋਕਾਂ ਦੇ ਆਗੂ ਲੋਕਾਂ ਦੇ ਵਿੱਚ ਰਹਿ ਕੇ ਆਪਦਾ ਜਾਬਤਾ ਉਹ ਜਿਹੜਾ ਦੱਸਿਆ ਵੀ ਅਸੀਂ ਆਪਦੇ ਆਗੂਆਂ ਨੂੰ ਕਿਵੇਂ ਮੰਨਦੇ ਆ, ਕਿਵੇਂ ਆਗੂਆਂ ਦੇ ਕਹੇ ਤੋਂ ਅਸੀਂ ਅੱਗੇ ਵਧਦੇ ਹਾਂ, ਕਿਵੇਂ ਆਗੂਆਂ ਦੇ ਕਹਿਣ ਦੇ ਆਪਾਂ ਰੁਕ ਜਾਂਦੇ ਸੀ, ਕਿਵੇਂ ਆਗੂਆਂ ਦੇ ਕਹਿਣ ਦੇ ਪਿੱਛੇ ਮੁੜਦੇ ਸੀ, ਜਦੋਂ ਹੌਲੀ ਕਹਿੰਦੇ ਸੀ ਹੌਲੀ ਹੁੰਦੇ ਸੀ। ਇਹ ਦੇਖਿਆ ਸਾਰਾ ਇੱਥੋਂ ਦੇ ਪ੍ਰਸ਼ਾਸਨ ਨੇ। ਇਹੀ ਤੁਹਾਡੇ ਜਾਬਤੇ ਦੀ ਜਿਹੜੀਆਂ ਗੱਲਾਂ ਬਾਤਾਂ ਦੀ ਭਰਾਵੋ ਦਿੱਲੀ ਘੋਲ ਦੇ ਵਿੱਚ ਦੇਸਾਂ ਵਿਦੇਸਾਂ ਦੇ ਵਿੱਚ ਹੋਈਆਂ ਨੇ, ਉਹ ਤੁਸੀਂ ਦੁਬਾਰੇ ਅੱਜ ਫੇਰ ਮਾਲੇਰਕੋਟਲਾ ਦੀ ਧਰਤੀ ਦੇ ਉੱਤੇ ਮਾਲੇਰਕੋਟਲਾ ਦੇ ਸ਼ਹਿਰ ਨਿਵਾਸੀਆਂ ਨੂੰ ਤੇ ਮਾਲੇਰਕੋਟਲਾ ਦੇ ਪ੍ਰਸ਼ਾਸਨ ਨੂੰ ਦੱਸਿਆ ਵੀ ਅਸੀਂ ਆਪਦੇ ਆਗੂਆਂ ਦੇ ਕਹਿਣ ਤੇ ਕਿਵੇਂ ਅੱਗੇ ਵਧੇ ਹਾਂ, ਕਿਵੇਂ ਨਾਕੇ ਤੋੜੇ ਨੇ। ਜਦੋਂ ਆਗੂ ਕਹਿੰਦੇ ਸੀ ਵੀ ਟਿੱਪਰਾਂ ਨੂੰ ਪਰੇ ਕਰ ਦਿਓ ਭਰਾਵੋ, ਤੇ ਟਿੱਪਰ ਪਰੇ ਵੀ ਕੀਤੇ ਐ। ਜਦੋਂ ਆਗੂ ਕਹਿੰਦੇ ਸੀ ਭਰਾਵੋ ਰੁਕ ਜਾਓ, ਆਪਾਂ ਰੁਕਦੇ ਰਿਹਾ। ਇਸ ਕਰਕੇ ਸਾਰੇ ਹੀ ਤੁਸੀਂ ਵਧਾਈ ਦੇ ਪਾਤਰ ਹੋ, ਖਾਸ ਕਰਕੇ ਵਧਾਈ ਦੀਆਂ ਪਾਤਰ ਸਾਡੀਆਂ ਮਾਵਾਂ ਭੈਣਾਂ ਤੇ ਅੱਜ ਦੇ ਜਿਹੜੇ ਨੌਜਵਾਨ ਸੰਘਰਸ਼ ਦੇ ਵਿੱਚ ਸੀ ਉਹ ਸਾਰਿਆਂ ਨੂੰ ਵੱਧ ਵਧਾਈ ਦੇ ਪਾਤਰ ਨੇ। ਕਿਉਂ ਕਿਸੇ ਨੇ ਹਿੰਮਤ ਨਹੀਂ ਹਾਰੀ। ਸਾਡੀਆਂ ਮਾਵਾਂ ਭੈਣਾਂ ਨੇ ਕਿਸੇ ਨੇ ਨਹੀਂ ਕਿਹਾ ਵੀ ਸਾਨੂੰ ਪਾਣੀ ਨਹੀਂ ਮਿਲਿਆ। ਸਾਡੇ ਵੀਰ ਤਾਂ ਤੁਰੇ ਜਾਂਦੇ ਪਾਣੀ ਪੀ ਲੈਂਦੇ ਸੀ, ਕਿਤੋਂ ਮਿਲ ਜਾਂਦਾ ਸੀ, ਦੁਕਾਨਾਂ ਤੋਂ ਮੁੱਲ ਲੈ ਲੈਂਦੇ ਸੀ। ਪਰ ਅੱਜ ਆਪਾਂ ਨੇ ਇਹ ਸਾਬਤ ਕਰੇ ਭੁੱਖੇ ਤਿਹਾਏ ਰਹਿ ਕੇ ਜਿਵੇਂ ਸਾਡੇ ਗੁਰੂਆਂ ਨੇ ਪਹਿਲਾਂ ਲੜਾਈਆਂ ਲੜੀਆਂ ਨੇ, ਸਭ ਲੜਦੀਆਂ ਵੀ ਜਾਣਦੇ ਆ। ਅਸੀਂ ਜਿਹੜਾ ਜਾਬਰ ਦਾ ਜਵਾਬ ਆ ਸਬਰ ਨਾਲ ਦੇਣਾ ਜਾਣਦੇ ਆ। ਅੱਜ ਇਹ ਤੁਸੀਂ ਮਾਲੇਰਕੋਟਲਾ ਦੀ ਧਰਤੀ ਤੇ ਭਰਾਵੋ ਦਿਖਾਇਆ। ਇੱਥੋਂ ਦੇ ਮਾਲੇਰਕੋਟਲਾ ਦੇ ਪੁਲਿਸ ਪ੍ਰਸ਼ਾਸਨ ਦਾ ਤੇ ਸਿਵਲ ਪ੍ਰਸ਼ਾਸਨ ਦਾ ਜਿਹੜਾ ਵੱਡਾ ਭੁਲੇਖਾ ਪਾਲਿਆ ਹੋਇਆ ਸੀਗਾ, ਉਹ ਅੱਜ ਭਰਾਵੋ ਤੁਸੀਂ ਇੱਥੇ ਆ ਕੇ ਦੂਰ ਕੀਤਾ ਹੈ। ਮੈਂ ਤੇ ਇਹੀ ਕਹਿਣਾ ਵੀ ਗਾਹਾਂ ਵਾਸਤੇ ਵੀ ਭਰਾਵੋ ਆਪਾਂ ਨੂੰ ਇਹੋ ਜਿਹਾ ਜਦੋਂ ਕਿਤੇ ਸੱਦਾ ਆਉਂਦਾ ਆਪਾਂ ਤਿਆਰ ਬਰ ਤਿਆਰ ਰਿਹਾ ਕਰੀਏ। ਹੁਣ ਇਹ ਲੜਾਈ ਆਪਾਂ ਨੇ ਅੱਜ ਇੱਕ ਜੇ ਆਪਾਂ ਕਹਿੰਦੇ ਨਵੇਂ ਸਿਰੋਂ ਸ਼ੁਰੂ ਹੋਈ ਹੈ।
ਪ੍ਰਸ਼ਾਸਨ ਦਾ ਭੁਲੇਖਾ ਕੱਢਿਆ ਕਿ ਅੱਜ ਅੱਜ ਆਪਾਂ ਨੇ ਕਬਜ਼ਾ ਕੀਤਾ, ਇੱਥੇ ਪੈਰ ਧਰਿਆ, ਫਿਰ ਭਰਾਵੋ ਕਬਜ਼ਾ ਆਪਾਂ ਨੇ ਬਰਕਰਾਰ ਰੱਖਣਾ ਹੈ। ਬਰਕਰਾਰ ਭਰਾਵੋ ਤਾਂ ਰਹਿਣਾ ਜੇ ਆਪਾਂ ਇੱਥੇ ਜਿਹੜੀ ਅੱਖ ਹੈ ਦਿਨ ਤੋਂ ਰਾਤ ਆਪਣੀ ਰਹੇ। ਜਦੋਂ ਕਿਸੇ ਵੀ ਕਿਸਮ ਦੀ ਕੋਈ ਕਾਲ ਆਉਂਦੀ ਹੈ, ਚਾਹੇ ਹਨੇਰਾ ਚਾਹੇ ਸਵੇਰ ਹੈ, ਆਪਾਂ ਤੇ ਬੋਲ ਉੱਠ ਕੇ ਇੱਥੇ ਨੂੰ ਪਹੁੰਚੀਏ, ਫਿਰ ਜਿਹੜਾ ਆਪਣਾ ਕਬਜ਼ਾ ਹੀ ਬਰਕਰਾਰ ਰਹਿਣਾ। ਇੱਥੋਂ ਦੇ ਪ੍ਰਸ਼ਾਸਨ ਨੂੰ ਕੁਛ ਅੱਜ ਆਪਾਂ ਸਬਕ ਸਿਖਾਇਆ, ਕੁਛ ਜਿਹੜਾ ਰਹਿੰਦਾ ਸੀ ਭੁਲੇਖਾ ਆਪਾਂ ਕੱਢ ਦਾਂਗੇ। ਪਹਿਲਾਂ ਵੀ ਬੜੇ ਵਾਰੀ ਭੁਲੇਖੇ ਕੱਢਿਆ ਸਰਕਾਰਾਂ ਦੇ। ਅੱਜ ਇੱਥੋਂ ਦੇ ਸੰਘਰਸ਼ ਨਾਲ ਪਤਾ ਲੱਗਿਆ ਸਰਕਾਰ ਨੂੰ ਵੀ ਜੇ ਆਪਾਂ ਚੰਡੀਗੜ੍ਹ ਆਉਣ ਨੂੰ ਰੋਕਣਾ ਚਾਹੀਏ ਇਹਨਾਂ ਜਥੇਬੰਦੀਆਂ ਨੂੰ ਤਾਂ ਭਰਾਵੋ ਨਹੀਂ ਰੁਕਣ ਵਾਲੀਆਂ। ਇਹ ਵੀ ਭੁਲੇਖੇ ਆਪਾਂ ਨੇ ਅੱਜ ਇੱਥੋਂ ਦੇ ਸੰਘਰਸ਼ ਨਾਲ ਕੱਢੇ ਹੈ। ਚਾਹੇ ਗਿਣਤੀ ਅੱਜ ਆਪਣੀ ਥੋੜ੍ਹੀ ਸੀ, ਉੱਥੇ ਆਪਣਾ ਪੂਰੇ ਸੂਬੇ ਨੇ ਇਕੱਠੇ ਹੋ ਕੇ ਜਾਣਾ। ਇਹ ਸਬਕ ਸਿਖਾਇਆ ਸਰਕਾਰ ਨੂੰ ਵੀ ਕਿਤੇ ਪੰਗਾ ਨਾ ਲੈ ਲਈ, ਚੰਡੀਗੜ੍ਹ ਆਉਣ ਨੂੰ ਰੋਕੇਗੀ ਤਾਂ ਜਿਹੜੇ ਮੋਰਚੇ ਅੱਜ ਨਾਕੇ ਇੱਥੇ ਤੋੜੇ ਤਾਂ ਇਹ ਨਾਕੇ ਧੋਸੇ ਹਜ਼ਾਰਾਂ ਤੋੜਾਂਗੇ। ਇੰਨੀਆਂ ਗੱਲਾਂ ਕਹਿੰਦਾ ਸਮਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਪ੍ਰਧਾਨ ਜੀ ਨੇ ਕਿਹਾ ਹੈ ਵੀ ਇਹ ਉਗਰਾਹਾਂ ਜਥੇਬੰਦੀ ਹੈ, ਕਿਉਂਕਿ ਆਪਣੀ ਜਥੇਬੰਦੀ ਨੇ ਹੱਥ ਤੇ ਸਰੋਂ ਜਮਾਈ ਆ, ਹੱਥ ਤੇ ਸਰੋਂ ਪੱਤੇ ਦਿਖਾ ਕੇ ਖੇਡਦੀ ਹੈ ਜਥੇਬੰਦੀ, ਪੱਤੇ ਦਿਖਾ ਕੇ। ਜਦੋਂ ਆਪਾਂ ਨੇ ਡੀਸੀ ਮੈਡਮ ਨਾਲ ਮੀਟਿੰਗ ਕੀਤੀ ਹੈ ਮਾਲੇਰਕੋਟਲੇ ਤੋਂ ਪਿੱਛੇ ਗੰਦੇ ਨਾਲੇ ਦੇ ਪੁਲ ਦੇ ਉੱਪਰ, ਤਾਂ ਉਹਨੂੰ ਕਹਿਤਾ ਵੀ ਤੂੰ ਜਿੰਨੇ ਮਰਜ਼ੀ ਟੀਪਰ ਲਾ ਲਾ, ਜਿੰਨੀ ਮਰਜ਼ੀ ਫੋਰਸ ਬੁਲਾ ਲਾ, ਤਾਂ ਜ਼ਮੀਨ ਦੇ ਵਿੱਚ ਪਹੁੰਚਾਂਗੇ। ਇਸ ਕਰਕੇ ਤੁਹਾਡੀ ਜਥੇਬੰਦੀ ਜਿਹੜੀ ਕਹਿੰਦੀ ਆ ਗੱਲ, ਉਹ ਕਰਦੀ ਆ ਭਰਾਵੋ। ਸੋ ਹੁਣ ਮੈਂ ਬੇਨਤੀ ਕਰਦਾ ਸਾਡੀ ਭੈਣ ਆ ਗੁਰਮੇਲ ਕੌਰ, ਜ਼ਿਲ੍ਹਾ ਆਗੂ ਮਾਲੇਰਕੋਟਲਾ। ਇੱਕ ਮੈਂ ਦੁਬਾਰਾ ਬੇਨਤੀ ਕਰਦਾ ਹੱਥ ਜੋੜ ਕੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਕਰਦਾ ਜਿਹੜੇ ਸਟੇਜ ਦੇ ਮਗਰ ਖੜੇ ਨੇ ਬਾਈ, ਬਹੁਤ ਵਾਰ ਅਨਾਉਂਸਮੈਂਟ ਕਰਤੀ, ਤੁਹਾਡੇ ਚਰਨਾਂ ਦੇ ਵਿੱਚ ਬਾਈ ਪੈਰੀਂ ਹੱਥ ਲਾ ਦੇਣਾ, ਆ ਕੇ ਇੱਧਰ ਬੈਠੋ ਬਾਈ ਬਣ ਕੇ। ਜ਼ਿਲ੍ਹੇ ਬਲਾਕ ਦੇ ਆਗੂ, ਜ਼ਿਲ੍ਹਿਆਂ ਦੇ ਆਗੂ ਉਹ ਨਹੀਂ ਆ ਕੇ ਬਹਿੰਦੇ ਹੈਗੇ, ਬੈਠੋ ਬਾਈ ਬਣ ਕੇ ਆ ਕੇ, ਕਿਉਂਕਿ ਆਪਾਂ ਨੇ ਫੋਟੋਆਂ ਵੀ ਖਿੱਚਣੀਆਂ ਨੇਗੀਆਂ, ਪ੍ਰੈਸ ਨੂੰ ਵੀ ਭੇਜਣੀਆਂ ਨੇ। ਆ ਭੈਣਾਂ ਦੇਖ ਲਓ ਜਿੱਥੋਂ ਦੀ ਜਦੋਂ ਜਦੋਂ ਦੀਆਂ ਆਈਆਂ ਨੇਗੀਆਂ ਉਦੋਂ ਦੀ ਬੈਠੀਆਂ ਨੇ। ਸੋਨੂੰ ਬਾਈ ਬੈਠਿਆਂ ਨੂੰ ਚਾਹ ਪਾਣੀ ਮਿਲ ਰਿਹਾ, ਇਸ ਕਰਕੇ ਬੇਨਤੀ ਆ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜਾ ਸਟੇਜ ਦੇ ਮਗਰ ਖੜੇ ਨੇ ਉਹ ਆ ਕੇ ਉਰੇ ਬੈਠਣ ਪੰਡਾਲ ਦੇ ਵਿੱਚ। ਨਾਰੇ ਲਵਾਉਣੇ ਆਪਾਂ ਨੇ, ਝੰਡੇ ਸਾਰੇ ਉੱਪਰ ਕਰ ਲਓ, ਝੰਡੇ ਉੱਪਰ ਕਰ ਲਓ, ਆਪਾਂ ਨਾਰੇ ਲਵਾਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਧੱਕੇ ਨਾਲ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ, ਬੱਚਾ ਬੱਚੀ ਚੌਕ ਦਿਆਂਗੇ।
ਬੱਚਾ ਬੱਚੀ ਝੋਕ ਦਿਆਂਗੇ। ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ,
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸੋ ਹੁਣ ਸਾਡੀ ਭੈਣ ਗੁਰਮੇਲ ਕੌਰ, ਉਹ ਤੋਂ ਉਹਨਾਂ ਤੋਂ ਬਾਅਦ ਚ ਜਗਤਾਰ ਸਿੰਘ ਸਰੋਦ ਬਲਾਕ ਪ੍ਰਧਾਨ ਅਹਿਮਦਗੜ੍ਹ, ਉਹ ਤਿਆਰ ਰਹਿਣਾ। ਆਓ ਭੈਣ।
ਮੇਰੇ ਸਤਿਕਾਰਯੋਗ ਵੀਰ ਤੇ ਮੇਰੀਆਂ ਭੈਣਾਂ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋ ਦਿਨ ਪਹਿਲਾਂ ਵੀਰ ਦੱਸ ਕੇ ਗਿਆ ਹੈਗਾ ਵੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਨੇ ਮੀਟਿੰਗਾਂ ਕੀ ਮੀਟਿੰਗਾਂ ਕੀਤੀਆਂ ਤੀਆਂ, ਕਿਉਂਕਿ ਉਹਦੇ ਵਿੱਚ ਤਾਂ ਭਰੋਸਾ ਦਵਾਇਆ ਤੀ, ਕਹਿੰਦੇ ਵੀ ਅਸੀਂ ਨੇ ਉਦੋਂ ਕਬਜ਼ਾ ਲਵਾਂਗੇ ਜਦੋਂ ਇਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪੈ ਗਏ। ਸ਼ਾਮ ਨੂੰ ਸਾਢੇ ਪੰਜ ਵਜੇ ਧੱਕੇ ਦੇ ਨਾਲ ਇਹਨਾਂ ਦੇ ਜ਼ਮੀਨ ਜੀਰੀਆਂ ਵਾਹੀਆਂ ਗਈਆਂ, ਕਿਉਂਕਿ ਇਹ ਪਤਾ ਹੀ ਹੈ ਸਾਰਿਆਂ ਨੂੰ, ਜਿਹੜੀ ਪੁਲਿਸ ਪ੍ਰਸ਼ਾਸਨ ਹੈ, ਚਾਹੇ ਭਗਵੰਤ ਮਾਨ ਮੰਤਰੀ ਭਗਵੰਤ ਮਾਨ ਹੈ, ਭਾਵੇਂ ਨਰਿੰਦਰ ਮੋਦੀ ਹੈ, ਇਹ ਆਪਣੇ ਨਾਲ ਸਰੇਆਮ ਧੱਕਾ ਕਰ ਰਹੇ ਨੇ।
ਇੱਧਰ ਸ਼ੇਅਰ ਕਰ ਦਿਓ ਵੀਰੇ, ਸ਼ੇਅਰ।
ਇਸੇ ਕਰਕੇ ਤਾਂ ਹੀ ਪੁਲਿਸ ਨੇ ਇਹਨਾਂ ਨੇ ਪੁਲਿਸ ਨੂੰ ਇੰਨਾ ਐਂ ਸੀਗਾ ਵੀ ਅਸੀਂ ਨਾ ਕਬਜ਼ਾ ਲੈ ਲਾਂਗੇ, ਕੀ ਕਰ ਲੈਣਗੇ। ਪੁਲਿਸ ਪ੍ਰਸ਼ਾਸਨ ਤਾਂ ਚੋਰੀਓਂ ਆਈ ਤੀ ਕਬਜ਼ਾ ਕਰਨ। ਆਪਾਂ ਤਾਂ ਸਰੇਆਮ ਦੱਸ ਕੇ ਆਏ ਆ ਵੀ ਕੱਲ ਨੂੰ ਲੌਂਸ ਤੀ ਬਰਨਾਲੇ ਜੋਧਪੁਰ ਚੀਮੇ ਵੀ ਚਾਰ ਜ਼ਿਲ੍ਹਿਆਂ ਦਾ ਡਿਊਟੀ ਲੱਗੀ ਹੈਗੀ ਮਲੇਰਕੋਟਲੇ ਦੇ ਵਿੱਚ, ਕਿਉਂਕਿ ਆਪਾਂ ਇਸੇ ਕਰਕੇ ਭੱਜਿਆਂਗੇ, ਇਸੇ ਕਰਕੇ ਜ਼ਮੀਨਾਂ ਦੇ ਕਬਜ਼ੇ ਲੈਣ ਵਾਸਤੇ ਦੱਸ ਕੇ ਆਏ ਆ, ਕਿਉਂਕਿ ਇਹਨਾਂ ਵਾਂਗੂ ਨਹੀਂ ਹੈਗਾ ਵੀ ਆਪਾਂ ਚੋਰੀਆਂ ਦੱਬਾਂਗੇ ਆ ਕੇ। ਇਹ ਤਾਂ ਹੁਣ ਭਗਵੰਤ ਮਾਨ ਨੂੰ ਸਰੇਆਮ ਆਪਾਂ ਗਾਲਾਂ ਕੱਢਣ ਦੇ ਯੋਗ ਹੀ ਹੈ ਭਗਵੰਤ ਮਾਨ। ਜਦ ਤਾਂ ਭਗਵੰਤ ਮਾਨ ਨੇ ਇਹ ਕਿਹਾ ਸੀ, ਕਹਿੰਦਾ ਵੀ ਮੈਂ ਧਰਨੇ ਨਹੀਂ ਪਿੰਡਾਂ ਦੇ ਵਿੱਚ ਲੱਗਣ ਦੇਊਂਗਾ ਕਿਸਾਨਾਂ ਦੇ। ਸੱਚ ਹੋ ਗਈ ਗੱਲ, ਕਿਉਂਕਿ ਧਰਨਾ ਤਾਂ ਉਹ ਨਹੀਂ ਲੱਗਣ ਦਿੰਦਾ, ਪਰ ਆਪਣੇ ਤੇ ਡਾਂਗ ਜ਼ਰੂਰ ਫਰਾਉਂਦਾ ਪੁਲਿਸ ਵਾਲਿਆਂ ਤੋਂ। ਅੱਜ ਵੀ ਜੇ ਅਸੀਂ ਕਹੀਏ ਵੀ ਅੱਜ ਪੁਲਿਸ ਵਾਲੀਆਂ ਜਿਹੜੀਆਂ ਕੁੜੀਆਂ ਧੀਆਂ, ਉਹਨਾਂ ਨੇ ਸਾਡੇ ਦੇ ਉੱਤੇ ਕੋਈ ਡਾਂਗ ਫੇਰੀ ਆ ਜਾਂ ਸਾਨੂੰ ਧੱਕਾ ਦਿੱਤਾ, ਨਹੀਂ, ਜਿਹੜੇ ਪੁਲਿਸ ਵਾਲੇ ਤੇ ਉਹਨਾਂ ਨੇ ਸਾਨੂੰ ਧੱਕੇ ਵੀ ਦਿੱਤੇ, ਉਹਨਾਂ ਨੇ ਸਾਡੇ ਉੱਤੇ ਸੋਟੀਆਂ ਵੀ ਕੀਤੀਆਂ। ਫਿਰ ਅਸੀਂ ਕਿਹੜਾ ਮੂਹਰੋਂ ਘੱਟ ਸੀ, ਅਸੀਂ ਵੀ ਭਾਗੋ ਦੀਆਂ ਵਾਰਸਾਂ ਤੀਆਂ। ਨਾਲੇ ਤਾਂ ਪੁਲਿਸ ਵਾਲਿਆਂ ਦੇ ਡੰਡੇ ਲਾਏ ਅਸੀਂ, ਨਾਲੇ ਉਹਨਾਂ ਦੀ ਅਸੀਂ ਸੋਟੀਆਂ ਖੋਹ ਕੇ ਲੈ ਕੇ ਆਏ ਆ। ਚਾਹੇ ਭਗਵੰਤ ਮਾਨ ਸੁਣਦਾ, ਚਾਹੇ ਮਲੇਰਕੋਟਲੇ ਦਾ ਪੁਲਿਸ ਪ੍ਰਸ਼ਾਸਨ ਸੁਣਦਾ, ਅਸੀਂ ਸਾਡੇ ਅਸੀਂ ਉਹਨਾਂ ਦੀਆਂ ਸੋਟੀਆਂ ਖੋਹੀਆਂ ਨੇ, ਕਿਉਂਕਿ ਸਾਡਾ ਹੱਕ ਬਣਦਾ ਤੀ। ਅਸੀਂ ਪੰਜਾਬ ਦੀਆਂ ਸ਼ੇਰ ਧੀਆਂ, ਅਸੀਂ ਕੁੱਟ ਖਾ ਕੇ ਨਹੀਂ ਆਉਂਦੀਆਂ, ਅਸੀਂ ਕੁੱਟ ਕੇ ਆਉਣੇ ਹੁੰਨੇ ਆ। ਇੰਨਾ ਕੁ ਸਾਰਿਆਂ ਦਾ, ਮੇਰੇ ਵੀਰਾਂ ਦਾ ਤੇ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਪਿੰਡ ਸਰੋਦ ਤੋਂ ਸਿੱਧੀਆਂ ਤਸਵੀਰਾਂ ਨੇਗੀਆਂ ਸਰੋਦ ਪਿੰਡ।
ਬਹੁਤ ਧੰਨਵਾਦ ਸਾਡੇ ਭੈਣ ਦਾ, ਜਿਹੜੀ ਸਟੇਜ ਤੇ ਆ ਕੇ ਬੋਲਣ ਦੀ ਹਿੰਮਤ ਕੀਤੀ ਹੈ, ਕਿਉਂਕਿ ਸਟੇਜ ਤੇ ਬੋਲਣਾ ਕੋਈ ਖਾਲੀ ਜੀ ਦਾ ਬਾੜਾ ਨਹੀਂ ਹੈਗਾ।
ਸ਼ੇਅਰ ਕਰ ਦਿਓ ਸ਼ੇਅਰ।
ਕਿਉਂਕਿ ਜਦੋਂ ਅਸੀਂ ਦਿੱਲੀ ਦੇ ਵਿੱਚ
ਆ ਬੰਦ।
ਦਿੱਲੀ ਅੰਦੋਲਨ ਵੇਲੇ ਜਦੋਂ ਉੱਥੇ ਟਿੱਕਰੀ ਬਾਰਡਰ ਤੇ ਸਟੇਜ ਲੱਗੀ ਸੀ, ਤਾਂ ਭਰਾਵੋ ਮਨਜੀਤ ਪ੍ਰਧਾਨ ਮੈਨੂੰ ਕਹਿੰਦਾ ਵੀ ਅੱਜ ਨੌਜਵਾਨਾਂ ਦੀ ਸਟੇਜ ਹੈ ਵੀ ਤੂੰ ਬੋਲਣਾ। ਅਚਾਨਕ ਉੱਪਰ ਚੜਾਤਾ ਉੱਥੇ ਪ੍ਰਧਾਨ, ਉੱਥੇ ਇੱਕ ਮਿੰਟ ਬਾਅਦ ਭਰਾਵੋ ਮੇਰੀ ਗਰਾਰੀ ਫਸ ਗਈ ਤੇ ਮੈਂ ਹਰ ਕੇ ਐਂ ਕਹਿ ਗਿਆ, ਮਹਾ ਜੀ ਮੈਂ ਤਾਂ ਭੁੱਲ ਗਿਆ, ਗਲਤੀ ਹੋ ਗਈ, ਐਂ ਕਹਿ ਕੇ ਉੱਤਰ ਗਿਆ। ਇਸ ਕਰਕੇ ਸਟੇਜ ਸਟੇਜ ਤੋਂ ਬੋਲਣਾ ਭਰਾਵੋ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਹੁਣ ਮੈਂ ਬੇਨਤੀ ਕਰਦਾ ਜਗਤਾਰ ਸਿੰਘ ਸਰੋਦ ਬਲਾਕ ਅਹਿਮਦਗੜ੍ਹ ਦੇ ਪ੍ਰਧਾਨ ਨੇ, ਉਹਨਾਂ ਤੋਂ ਬਾਅਦ ਭਵਾਨੀਗੜ੍ਹ ਬਲਾਕ ਦੇ ਪ੍ਰੈਸ ਸਕੱਤਰ ਨੇ ਹਰਜਿੰਦਰ ਸਿੰਘ ਘਰਾਚੋਂ, ਉਹ ਤਿਆਰ ਰਹਿਣ। ਆਓ ਪ੍ਰਧਾਨ ਜੀ।
ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਮੇਰੀਆਂ ਮਾਤਾਵਾਂ ਤੇ ਭੈਣਾਂ, ਨੌਜਵਾਨ ਵੀਰ, ਬਜ਼ੁਰਗ, ਜਿਨ੍ਹਾਂ ਨੇ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਘੱਟ ਤੋਂ ਘੱਟ ਪੰਦਰਾਂ ਵੀਹ ਜਿਹੜੇ ਮੋਰਚੇ ਨਾਕੇ ਤੋੜੇ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡੇ ਚਰਨਾਂ ਦੀ ਧੂੜ ਚੱਕ ਕੇ ਆਪਦੇ ਮੱਥੇ ਨਾਲ ਲਾਉਣੀ ਚਾਹੁੰਦਾ, ਕਿਉਂਕਿ ਮੈਨੂੰ ਬੇਸ਼ੱਕ ਦੀ ਦਸ ਸਾਲ ਹੋ ਗਏ ਤੇ ਇਸ ਜਥੇਬੰਦੀ ਦੇ ਵਿੱਚ ਚੱਲਦੇ ਨੂੰ, ਪਰ ਮੇਰੇ ਏਰੀਏ ਦੇ ਵਿੱਚ ਅੱਜ ਤੱਕ ਕੋਈ ਇਹੋ ਜਿਹਾ ਕੰਮ ਅੜਿਆ ਨਹੀਂ ਸੀ ਜਿਹੜਾ ਅੱਜ ਪਹਿਲੀ ਵਾਰੀ ਅੜਿਆ। ਅੱਜ ਪਹਿਲੀ ਵਾਰੀ ਮੇਰੇ ਇਸ ਇਲਾਕੇ ਨੂੰ, ਸਾਡੇ ਜ਼ਿਲ੍ਹੇ ਦੇ ਤਿੰਨੇ ਬਲਾਕਾਂ ਨੂੰ, ਜਿਹੜੇ ਦੂਜੇ ਤਿੰਨ ਬਲਾਕ ਆਏ ਨੇ, ਉਹਨਾਂ ਨੇ ਇੱਕ ਤਜਰਬਾ ਸਿਖਾਤਾ ਕਿ ਜਥੇਬੰਦੀ ਦੀ ਚਾਲ ਕੀ ਹੈ, ਜਥੇਬੰਦੀ ਦੀ ਸੋਚ ਕੀ ਹੈ, ਜਥੇਬੰਦੀ ਕਿਹਦੇ ਖਾਤਰ ਖੜਦੀ ਹੈ। ਭਰਾਵੋ, ਤੁਹਾਡੇ ਚਰਨਾਂ ਦੀ ਧੂੜ ਚੱਕ ਕੇ ਅਸੀਂ ਜਦੋਂ ਤੁਸੀਂ ਜਾਵੋਗੇ ਮੱਥੇ ਨਾਲ ਲਾਵਾਂਗੇ, ਤੁਹਾਡਾ ਕਰੋੜਾਂ ਵਾਰੀ ਧੰਨਵਾਦ ਕਰਾਂਗੇ ਕਿ ਜਿਨ੍ਹਾਂ ਨੇ ਅੱਜ ਇੱਥੋਂ ਦੇ ਸਾਰੇ ਦੇ ਸਾਰੇ ਪੁਲਿਸ ਪ੍ਰਸ਼ਾਸਨ ਨੂੰ ਤੇ ਭਗਵੰਤ ਮਾਨ ਦੀ ਸਰਕਾਰ ਨੂੰ, ਉਹ ਭੰਡ ਜਿਹੜਾ ਆਪਦੀ ਡੁਗਡੁਗੀ ਵਜਾ ਕੇ ਆਪਣੇ ਉਸ ਦਿੱਲੀ ਵਾਲੇ ਮੋਰਚੇ ਦਾ ਲਾਹਾ ਲੈ ਗਿਆ, ਕਿਉਂਕਿ ਉਦੋਂ ਸਾਡੇ ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਸੀ ਕਿ ਤਿੰਨੇ ਸਰਕਾਰਾਂ ਨੇ ਸਾਡਾ ਪੰਜਾਬ ਲੁੱਟ ਕੇ ਖਾ ਲਿਆ, ਪਰ ਇਹ ਹੋ ਸਕਦਾ ਵੀ ਸਾਡੇ ਪਿੰਡਾਂ ਦਾ ਜੰਮਿਆ ਪਲਿਆ, ਹੋ ਸਕਦਾ ਸਾਡੇ ਪਿੰਡਾਂ ਦੇ ਵਿੱਚ ਉੱਠਿਆ ਹੋਇਆ, ਇਹਨੇ ਗਰੀਬੀ ਦੇਖੀ ਹੈ। ਭਰਾਵੋ, ਭੁਲੇਖਾ ਸੀ ਸਾਡਾ, ਕਿਉਂਕਿ ਜਿਹਨੇ ਦੋ ਘੰਟਿਆਂ ਦੀ ਕਮੇਟੀ ਕਰਕੇ ਛੇ ਛੇ ਲੱਖ ਰੁਪਈਆ ਕਮਾਇਆ ਹੋਵੇ, ਉਹ ਗਰੀਬ ਨਹੀਂ ਗਿਣਿਆ ਜਾਂਦਾ, ਉਹ ਆਮ ਆਦਮੀ ਨਹੀਂ ਗਿਣਿਆ ਜਾਂਦਾ। ਉਸ ਬੰਦੇ ਦੇ ਲਹੂ ਮੂੰਹ ਲੱਗਿਆ। ਜਿੱਥੇ ਅਸੀਂ ਅੱਗੇ ਪੰਜ ਸੌ ਰੁਪਈਆ ਦੇ ਕੇ ਰਿਸ਼ਵਤ ਦੇ ਕੇ ਆਪਦਾ ਕੰਮ ਕਰਾਉਂਦੇ ਤੇ ਅੱਜ ਉਹ ਰਿਸ਼ਵਤ ਪੰਜਾਹ ਪੰਜਾਹ ਹਜ਼ਾਰ ਤੇ ਗਈ ਹੈ। ਬੇਸ਼ੱਕ ਦੀ ਹੈ ਜੋ ਦਮਕ ਜੇ ਮਾਰਦਾ ਵੀ ਮੈਂ ਰਿਸ਼ਵਤ ਨਹੀਂ ਲੈਣ ਦਿੰਦਾ। ਭਰਾਵਾ, ਅਸੀਂ ਸਬੂਤ ਕਰਦੇ ਹਾਂ ਵੀ ਆਹ ਰੋਡ ਦੇ ਵਿੱਚ ਜਿਹੜੇ ਤੇਰੇ ਰੋਡ ਦੇ ਮੁਲਾਜ਼ਮ ਰੱਖੇ ਤੇ ਜਿਹੜੇ ਆਗੂ ਤੇਰੇ ਵੱਡੇ ਵੱਡੇ ਇੱਥੇ ਪੈਸੇ ਪਾਉਣ ਤੇ ਤੁਸੀਂ ਰੱਖੇ ਤੇ ਉਹਨਾਂ ਨੇ ਕਿੰਨੀਆਂ ਰਿਸ਼ਵਤਾਂ ਲਈਆਂ ਨੇ। ਅਸੀਂ ਚੈਲੰਜ ਕਰਦੇ ਹਾਂ ਤੈਨੂੰ, ਅਸੀਂ ਸਿਖਾਉਂਦੇ ਹਾਂ ਵੀ ਆ ਜਾ, ਤੈਨੂੰ ਦਿਖਾ ਦਿੰਦੇ ਹਾਂ ਕਿਹਨਾਂ ਨੇ ਰੁਪਈਏ ਲਏ ਨੇ। ਇਸ ਕਰਕੇ ਬਹੁਤ ਅੱਜ ਦੇ ਇਸ ਮੇਰੇ ਇਲਾਕੇ ਨੂੰ ਭੁਲੇਖਾ ਸੀ ਵੀ ਯਾਰ ਪ੍ਰਸ਼ਾਸਨ ਨੇ ਬਹੁਤ ਵੱਡਾ ਕਬਜ਼ਾ ਲੈ ਲਿਆ। ਅਸੀਂ ਲੱਖ ਵਾਰੀ ਉੱਥੇ ਸੋਲਾਂ ਸਤਾਰਾਂ ਜਾਣੇ ਸੀਗੇ ਪਰਸੋਂ ਜਦੋਂ ਸਾਨੂੰ ਚੱਕ ਕੇ ਲੈ ਕੇ ਗਏ ਨੇ, ਪਰ ਸਾਨੂੰ ਆਸ ਸੀਗੀ ਸਾਡੀ ਇਸ ਜਥੇਬੰਦੀ ਦੇ ਉੱਤੇ ਵੀ ਹਾਂ ਅਸੀਂ ਇੱਕ ਨਾ ਇੱਕ ਦਿਨ ਇੱਥੇ ਸਾਡੇ ਇਹਨਾਂ ਲੋਕਾਂ ਨੂੰ ਇੱਕ ਸੱਚ ਦਾ ਝੂਠਾ ਜਿਹੜਾ ਉਹ ਜ਼ਰੂਰ ਦਿਖਾਵਾਂਗੇ ਵੀ ਸੱਚ ਕੀ ਹੁੰਦਾ, ਝੂਠ ਕੀ ਹੁੰਦਾ। ਭਰਾਵੋ, ਇਹ ਜਿਹੜੇ ਮਸਲੇ ਦੇ ਉੱਤੇ ਆਪਾਂ ਇਕੱਠੇ ਹੋਏ ਹਾਂ, ਇਹ ਭਰਾਵੋ ਤੁਹਾਡੇ ਸਾਹਮਣੇ ਤਿੰਨ ਭਰਾਵਾਂ ਦੀ ਜ਼ਮੀਨ ਸੀ ਇੱਥੇ, ਭਰਾ ਚਾਰ ਨੇ, ਇੱਕ ਦਾ ਖਿਬੜ ਦੇ ਵਿੱਚ ਨਾਂ ਬੋਲਦਾ, ਉਹਦੀ ਜ਼ਮੀਨ ਪਿੰਡ ਦੇ ਦੂਜੇ ਪਾਸੇ ਹੈ। ਮੇਰੇ ਪਿੰਡ ਦੇ ਚਾਹੇ ਪੰਜਾਹ ਸਾਲ ਦੇ ਜਾਂ ਸੱਤਰ ਸਾਲ ਦੇ ਜਿਹਦੇ ਮਰਜ਼ੀ ਬਜ਼ੁਰਗ ਨੂੰ ਪੁੱਛ ਕੇ ਦੇਖ ਸਕਦੇ ਹੋ ਵੀ ਉਹ ਬੰਦਾ ਅਸੀਂ ਇੱਥੇ ਕਦੇ ਖੇਤੀ ਕਰਦਾ ਨਹੀਂ ਦੇਖਿਆ। ਪਰ ਉਹ ਇਨਸਾਨ ਤਕਸੀਮ ਦੇ ਵਿੱਚ ਬੋਲਣ ਦੇ ਨਾਤੇ ਪ੍ਰਸ਼ਾਸਨ ਨੇ ਪਤਾ ਨਹੀਂ ਉਹਦੇ ਨਾਲ ਅੰਦਰੋਂ ਅੰਦਰੀ ਕਿਹੋ ਜਿਹੀ ਗਿੱਟਮਿੱਟ ਕੀਤੀ ਹੈ। ਉਹਨੂੰ ਇਹ ਕਹਿੰਦੇ ਤੇ ਵੀ ਜਦੋਂ ਤਕਸੀਮ ਦੇ ਵਿੱਚ ਕੇਸ ਬੋਲਦਾ ਇਹ ਬੰਦਾ ਤਾਂ ਅਸੀਂ ਇਹਨੂੰ ਪੇਮੈਂਟ ਪਾ ਸਕਦੇ ਹਾਂ। ਭਰਾਵੋ, ਜਿਹਨੇ ਸਾਰੀ ਉਮਰ ਫੌਜ ਦੇ ਵਿੱਚ ਕਮਾਈ ਕਰਕੇ ਉਦੋਂ ਬਾਅਦ ਉੱਥੇ ਵਾਲੀ ਜਿਹੜੀ ਹੱਕਾਂ ਦੀ ਕਮਾਈ ਸੀ, ਕੁਛ ਆਪਦੀ ਪਿੰਡੋਂ ਜ਼ਮੀਨ ਜਾਇਦਾਦ ਵੇਚ ਕੇ ਇੱਥੇ ਤੇਰਾਂ ਵਿੱਘੇ ਜ਼ਮੀਨ ਖਰੀਦੀ ਹੈ, ਜਿਹਦੀ ਸੱਤ ਵਿੱਘੇ ਜ਼ਮੀਨ ਰੋਡ ਦੇ ਵਿੱਚ ਜਾਂਦੀ ਹੈ, ਜਿਹਨੂੰ ਪੇਮੈਂਟ ਪ੍ਰਸ਼ਾਸਨ ਚਾਰ ਵਿੱਘਿਆਂ ਦੀ ਪਾਉਣ ਤੇ ਤੁਲਿਆ ਹੋਇਆ। ਕਿਉਂ? ਬਾਕੀ ਦੀ ਜਿਹੜੀ ਪੇਮੈਂਟ ਹੈ ਉਹ ਅੱਧੋ ਅੱਧ ਹੋਣੀ ਸੀ ਇਹਨਾਂ ਦੇ ਨਾਲ। ਇਸ ਕਰਕੇ ਅਸੀਂ ਉਸ ਇਨਸਾਨ ਨੂੰ ਮੇਰੇ ਆਪਦੇ ਖੁਦ ਦੇ ਘਰੇ ਬਿਠਾ ਕੇ ਡਕੌਂਦਾ ਯੂਨੀਅਨ ਦੇ ਵਿੱਚ ਪ੍ਰਧਾਨ ਬਣਾਇਆ ਹੋਇਆ ਸੀ, ਅਸੀਂ ਘਰੇ ਬੁਲਾਇਆ, ਡਕੌਂਦਾ ਯੂਨੀਅਨ ਦੇ ਮੈਂਬਰ ਬੁਲਾਏ, ਉਹਨਾਂ ਦੇ ਸਾਹਮਣੇ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ। ਪਰ ਉਹ ਜਥੇਬੰਦੀ ਦੇ ਵਿੱਚੋਂ ਭੱਜਿਆ, ਭੱਜ ਕੇ ਉਸ ਬੰਦੇ ਨੇ ਜਾ ਕੇ ਗੇਟੋਂ ਬਾਹਰ ਨਿਕਲਿਆ। ਅਸੀਂ ਉਸ ਨੂੰ ਪੁੱਛਿਆ ਵੀ ਭਰਾਵਾ ਸਾਨੂੰ ਦੱਸ ਦੇ ਵੀ ਤੇਰਾ ਕਦੋਂ ਕਬਜ਼ਾ ਸੀ ਇੱਥੇ?
ਉਸ ਤੋਂ ਬਾਅਦ ਤੂੰ ਠੀਕ ਹੈ, ਤੇਰਾ ਕਬਜ਼ਾ, ਤੂੰ ਸਾਨੂੰ ਕਬਜ਼ਾ ਸ਼ੋਅ ਕਰ, ਅਸੀਂ ਉਸ ਬੰਦੇ ਨੂੰ ਜ਼ਮੀਨ ਦਵਾਉਂਦੇ ਹਾਂ ਤੇਰੇ ਵਾਲੀ ਜ਼ਮੀਨ ਦੇ ਵਿੱਚੋਂ, ਪਰ ਦਵਾਵਾਂਗੇ ਤੇਰੇ ਭਾਈਆਂ ਨੂੰ, ਤੇਰੀ ਭਰਜਾਈ ਨੂੰ, ਤੇਰੇ ਭਾਈਆਂ ਨੂੰ, ਪਰ ਇਸ ਇਨਸਾਨ ਨੂੰ ਜ਼ਮੀਨ ਨਹੀਂ ਅਸੀਂ ਤੇਰੀ ਦਵਾ ਸਕਦੇ ਜਿਹੜੇ ਇਨਸਾਨ ਨੇ ਆਪਦੀ ਜ਼ਮੀਨ ਆਪਦੀ ਹੱਕਾਂ ਦੀ ਕਮਾਈਆਂ ਦੀ ਖਰੀਦੀ ਹੋਈ ਹੈ, ਕਿਉਂਕਿ ਸਾਈਡਾਂ ਪਾ ਕੇ ਜ਼ਮੀਨਾਂ ਦੇ ਨੰਬਰ ਪਾ ਕੇ ਬਕਾਇਦਾ ਰਜਿਸਟਰੀਆਂ ਹੋਈਆਂ ਨੇ, ਇੰਤਕਾਲ ਚੜ੍ਹਿਆ ਹੋਇਆ। ਅੱਜ ਭਰਾਵੋ ਪ੍ਰਸ਼ਾਸਨ ਕਿੱਥੇ ਅੱਖਾਂ ਮੀਚੀ ਬੈਠਾ, ਕਿਉਂਕਿ ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ। ਇਸ ਕਰਕੇ ਦੂਜੇ ਪਾਸੇ ਜਿਹੜੀ ਗੱਲ ਕਰਦੇ ਹਾਂ ਆਪਾਂ, ਉਹ ਅੱਠ ਵਿੱਘੇ ਜ਼ਮੀਨ ਦੋ ਭਰਾਵਾਂ ਦੀ ਜਾਂਦੀ ਹੈ, ਜਿਹਦੇ ਵਿੱਚ ਬਵੰਜਾ ਬੰਦਿਆਂ ਦੀ ਗੱਲ ਕੀਤੀ ਜਾਂਦੀ ਹੈ, ਬਵੰਜਾ ਬੋਲਦੇ ਨੇ। ਅਸੀਂ ਮੈਂ ਪਿੰਡ ਦਾ ਹੋਣ ਦੇ ਨਾਤੇ ਮੈਂ ਜਿਸ ਦਿਨ ਤੋਂ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਤੁਰਿਆ ਸੀ, ਮੈਂ ਉਸ ਦਿਨ ਆਪਦੇ ਨਗਰ ਦੇ ਵਿੱਚ ਖੇੜੇ ਦੇ ਵਿੱਚ ਖੜ ਕੇ ਜਲਦੀ ਚੂਲੀ ਚੱਕੀ ਸੀ ਵੀ ਮੇਰੇ ਲਈ ਚਾਹੇ ਕੋਈ ਪਿੰਡ ਦਾ ਚਾਹੇ ਕੋਈ ਬਾਹਰਲਾ, ਜੋ ਹੱਕ ਦਾ ਇਨਸਾਫ ਹੋਊਗਾ ਮੈਂ ਉਹਦੇ ਤੇ ਖੜੂੰਗਾ। ਮੈਂ ਅੱਜ ਵੀ ਇਸ ਚੀਜ਼ ਨੂੰ ਚੂਲੀ ਚੱਕਣ ਨੂੰ ਤਿਆਰ ਹਾਂ ਵੀ ਜਿਹੜੇ ਅੱਜ ਬਵੰਜਾ ਬੰਦੇ ਉੱਥੇ ਵਿੱਚ ਉਹਦੇ ਵਿੱਚ ਬੋਲਦੇ ਨੇ, ਬਵੰਜਾ ਬੰਦਿਆਂ ਦੀ ਇੱਕ ਵੀ ਬੰਦੇ ਦੀ ਜ਼ਮੀਨ ਉਹਦੇ ਨਾਲ ਲੱਗਵੀਂ ਹੋਵੇ, ਉਹਨੂੰ ਜ਼ਮੀਨ ਪੂਰੀ ਕਰ ਦੇਵੇ, ਪੇਮੈਂਟ ਮੈਂ ਹੁਣ ਪਵਾ ਦੇਣਾ ਕਹਿ ਕੇ। ਭਰਾਵੋ ਇੱਕ ਦੀ ਵੀ ਜ਼ਮੀਨ ਉਹਦੇ ਨਾਲ ਲੱਗਦੀ ਨਹੀਂ ਹੈਗੀ। ਇਸ ਕਰਕੇ ਜਿੰਨੇ ਵੀ ਤੁਸੀਂ ਅੱਜ ਸਵੇਰ ਤੋਂ ਲੈ ਕੇ ਚੱਲ ਕੇ ਇੱਥੇ ਤੱਕ ਪਹੁੰਚੇ ਹੋ, ਭਰਾਵੋ ਪਹਿਲਾਂ ਤਾਂ ਇੰਨਾ ਲੰਬਾ ਕਾਫਲਾ ਕੋਈ ਤੁਰ ਨਹੀਂ ਸਕਦਾ। ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਪ੍ਰਧਾਨ ਜੀ ਦਾ, ਬੜੇ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਕੇ ਗਏ ਨੇ ਭਰਾਵੋ, ਕਿਉਂਕਿ ਜਿਹੜੀਆਂ ਇਹ ਰੋਡ 'ਚ ਜ਼ਮੀਨਾਂ ਆਈਆਂ ਨੇ, ਇਹਨੇ ਐਡੇ ਝਗੜੇ ਕਰਾਏ ਨੇ, ਭਾਈ ਨੂੰ ਭਾਈ ਨਾਲ ਲੜਾਇਆ, ਚਾਚੇ ਨੂੰ ਤਾਏ ਨਾਲ ਲੜਾਇਆ। ਸਾਡੇ ਪਿੰਡ ਦੇ ਵਿੱਚ ਵੀ ਜ਼ਮੀਨ ਆਈ ਹੈ, ਆ ਪ੍ਰਧਾਨ ਜੀ ਵਿੱਚ ਹੀ ਬੈਠੇ ਨੇ, ਅੱਸੀ ਲੱਖ ਉਹਦਾ ਪਿਆ, ਅੱਸੀ ਲੱਖ ਰੁਪਇਆ ਤਿੰਨ ਕਿੱਲੇ ਜ਼ਮੀਨ ਉਹਦੀ ਆਈ ਹੈ। ਉਹਨਾਂ ਦੇ ਪਰਿਵਾਰ ਨੇ ਕੇਸ ਲਾਤਾ ਵੀ ਸਾਨੂੰ ਵੀ ਪੈਸੇ ਪੈਣੇ ਚਾਹੀਦੇ ਆ, ਪਰ ਉਹ ਮਕਸੂਦ ਨੰਬਰਾਂ 'ਚ ਤਬਾਦਲਾ ਕਰ ਗਏ, ਇਸ ਕਰਕੇ ਕਹਿੰਦੇ ਵੀ ਤੁਹਾਨੂੰ ਪੈਸੇ ਨਹੀਂ ਪਾਉਣੇ, ਪਰ ਉਹਨਾਂ ਨੇ ਪੈਸੇ ਤੇ ਰੋਕ ਲਾ ਰੱਖੀ ਹੈ। ਉਹ ਬੈਠ ਕੇ ਸਾਡਾ ਸਮਝੌਤਾ ਹੋ ਗਿਆ ਪੰਦਰਾਂ ਸਾਢੇ ਪੰਦਰਾਂ ਲੱਖ 'ਚ। ਪ੍ਰਧਾਨ ਕਹਿੰਦਾ ਜਿਹਦੇ ਜਿਹਦਾ ਅੱਸੀ ਲੱਖ ਰੁਕਿਆ ਪਿਆ, ਇਹ ਪ੍ਰਧਾਨ ਕਹਿੰਦਾ ਵੀ ਠੀਕ ਆ, ਤੁਸੀਂ ਐਂ ਕਰੋ ਵੀ ਸਾਢੇ ਪੰਦਰਾਂ ਲੱਖ ਰੁਪਏ ਸਮਝੌਤਾ ਹੋ ਗਿਆ, ਉਹਨਾਂ ਨੂੰ ਵੀ ਸਾਢੇ ਪੰਦਰਾਂ ਲੱਖ ਰੁਪਏ ਤੁਸੀਂ ਰੱਖ ਲਓ, ਤੁਹਾਨੂੰ ਦੇ ਦਿੰਦੇ ਆ, ਤੁਸੀਂ ਕੇਸ ਵਾਪਸ ਲੈ ਲਓ। ਤਾਂ ਸਾਢੇ ਪੰਦਰਾਂ ਲੱਖ 'ਚ ਉਹਨਾਂ ਨੇ ਕਹਿਤਾ ਵੀ ਦੋ ਬੰਦਿਆਂ 'ਚ ਪੈਸੇ ਰੱਖ ਦਿਓ, ਇੱਕ ਮੇਰੇ 'ਚ ਰੱਖ ਤੇ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ, ਸੱਤ ਲੱਖ ਪਝੱਤਰ ਹਜ਼ਾਰ ਰੁਪਈਆ ਸਾਡੇ ਕਿਸੇ ਹੋਰ ਬੰਦੇ 'ਚ ਰੱਖਤਾ। ਇਕੱਤੀ ਦਸ ਦੋ ਹਜ਼ਾਰ ਤੇਈ ਨੂੰ ਨਾਲੇ ਤਾਂ ਅੱਸੀ ਲੱਖ ਹੋ ਗਿਆ, ਨਾਲੇ ਜਿਹੜਾ ਸਾਢੇ ਪੰਦਰਾਂ ਲੱਖ ਰੁਪਈਆ ਰੱਖਿਆ ਸੀਗਾ, ਮੈਂ ਤਾਂ ਉਹ ਸਾਢੇ ਸਾਢੇ ਸੱਤ ਲੱਖ ਦਾ ਸੱਤ ਲੱਖ ਪਝੱਤਰ ਹਜ਼ਾਰ ਦਾ ਪੱਚੀ ਹਜ਼ਾਰ ਰੁਪਈਆ ਵਿਆਜ ਲਵਾ ਕੇ ਆੜ੍ਹਤੀਏ ਤੋਂ ਮੈਂ ਤਾਂ ਉਹ ਅੱਠ ਲੱਖ ਕਰਤਾ ਵੀ ਬਾਈ ਨੂੰ ਮੋੜਨਾ। ਜਿਹੜੇ ਦੂਏ ਨੂੰ ਦਿੱਤਾ ਸੱਤ ਲੱਖ ਪਝੱਤਰ ਹਜ਼ਾਰ ਰੁਪਈਆ, ਆੜ੍ਹਤੀਏ ਕੋਲ ਜਾ ਕੇ ਮਾਂ ਦਾ ਪੁੱਤ ਮੁੱਕਰੇ ਗਿਆ, ਕਹਿੰਦਾ ਮੈਨੂੰ ਤਾਂ ਪੈਸੇ ਦਿੱਤੇ ਨਹੀਂ ਹੈਗੇ। ਆੜਤੀਆ ਡੀਐਸਪੀ ਕੋਲ ਮੰਨ ਗਿਆ। ਇਹ ਮੇਰੇ ਪਿੰਡ ਘਨੌੜ ਜੱਟਾਂ ਬਲਾਕ ਭਵਾਨੀਗੜ੍ਹ ਦਾ ਮਸਲਾ ਹੈ। ਇਸ ਤਰ੍ਹਾਂ ਦੇ ਮਸਲੇ ਪਵਾਏ ਨੇ ਰੋਡ ਨੇ। ਤਾਂ ਆੜਤੀਆ ਕਹਿੰਦਾ ਬਾਈ ਤੂੰ ਪੈਸੇ ਲੈ ਕੇ ਆਇਆ, ਆਹ ਪ੍ਰਧਾਨ ਤੇ ਆਹ ਪ੍ਰਧਾਨ ਨਾਲ ਆਏ ਨੇ, ਤੇਰੇ ਹੱਥ 'ਚ ਥੈਲਾ ਸੀਗਾ, ਆਹ ਦੇਖ ਮੇਰੀ ਬਹੀ ਦੇ ਵਿੱਚ ਐਂਟਰੀ ਹੈ ਸੱਤ ਲੱਖ ਪਝੱਤਰ ਹਜ਼ਾਰ ਦੀ। ਅੱਜ ਤੱਕ ਵੀ ਸਰੇਆਮ ਮੁੱਕਰੀ ਜਾਂਦਾ। ਕਹਿ ਤਾ ਉਹਨੂੰ ਬਾਈ ਨੂੰ ਵੀ ਤੇਰੀ ਜੀਰੀ ਵੱਢਾਂਗੇ ਬਾਈ। ਇਸ ਤਰ੍ਹਾਂ ਦੇ ਕਲੇਸ਼ ਪਵਾਏ ਹੋਏ ਨੇ ਇਸ ਰੋਡ ਨੇ, ਜਿਹਦੀ ਸਾਨੂੰ ਲੋੜ ਨਹੀਂ ਤੀ, ਜਿਹਤੇ ਸਾਡਾ ਰੇੜਾ ਨਹੀਂ ਚੜਨਾ, ਜਿਹਤੇ ਸਾਡਾ ਮੋਟਰਸਾਈਕਲ ਨਹੀਂ ਚੜਨਾ, ਸਾਡਾ ਟਰੈਕਟਰ ਨਹੀਂ ਚੜਨਾ। ਇਹੋ ਜਿਹੇ ਰੋਡ ਕੱਢ ਕੇ ਸਾਡੇ ਘਰਾਂ ਦੇ ਵਿੱਚ ਸਾਡੀਆਂ ਦੁਸ਼ਮਣੀਆਂ ਪਵਾਤੀਆਂ ਇਸ ਰੋਡ ਨੇ। ਇਸ ਕਰਕੇ ਭਰਾਵੋ ਇਹ ਸਰਕਾਰਾਂ ਦੀਆਂ ਚਾਲਾਂ ਨੇਗੀਆਂ। ਝੰਡੇ ਉੱਪਰ ਕਰ ਲਓ, ਪ੍ਰਧਾਨ ਜੀ ਕਹਿੰਦਾ ਫੋਟੋ ਲੈਣੀ ਆ, ਆਪਾਂ ਨਾਰੇ ਲਵਾ ਦਈਏ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਦੀ ਪੰਜਾਬ ਸਰਕਾਰ ਮੁਰਦਾਬਾਦ। ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਜ਼ਬਤ ਨਹੀਂ ਹੋਣ ਦੇਵਾਂਗੇ, ਧੱਕੇ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦੇਵਾਂਗੇ। ਸੋ ਹੁਣ ਮੈਂ ਬੇਨਤੀ ਕਰਦਾ ਭਵਾਨੀਗੜ੍ਹ ਬਲਾਕ ਦੇ ਪ੍ਰੈਸ ਸਕੱਤਰ ਹਰਜਿੰਦਰ ਸਿੰਘ ਘਰਾਚੋਂ, ਉਹਨਾਂ ਤੋਂ ਬਾਅਦ ਸਾਡੀ ਭੈਣ ਹੈ ਸਰਬਜੀਤ ਦੁਲਮ ਦੁਲਮਾ, ਜ਼ਿਲ੍ਹਾ ਆਗੂ ਮਾਲੇਰਕੋਟਲਾ, ਉਹ ਤਿਆਰ ਰਹਿਣਾ। ਹੁਣ ਹਰਜਿੰਦਰ ਸਿੰਘ ਘਰਾਚੋਂ।
ਬਹੁਤ ਹੀ ਸਤਿਕਾਰਯੋਗ ਕਿਸਾਨ ਮਜ਼ਦੂਰ ਭਰਾਵੋ ਤੇ ਸਾਡੀਆਂ ਮਾਵਾਂ ਭੈਣਾਂ, ਅੱਜ ਆਪਾਂ ਜਿਹੜਾ ਮਾਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਜ਼ਮੀਨਾਂ ਬਚਾਉਣ ਦੀ ਲੜਾਈ ਦੇ ਵਿੱਚ ਸ਼ਾਮਲ ਹੋਇਆਂਗੇ। ਇਹ ਭਰਾਵੋ ਇੱਕ ਟਰਾਇਲ ਨੇ, ਇਹ ਸਕੂਲ ਨੇ ਆਪਣੇ ਜਿਹੜੇ ਪਹਿਲੀ ਕੱਚੀ ਤੋਂ ਸ਼ੁਰੂ ਹੋ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਕੱਲੇ ਕੱਲੇ ਪਿੰਡ ਪਿੰਡ ਦੀ ਗੱਲ ਹੋਣੀ ਆ, ਘਰ ਘਰ ਦੀ ਗੱਲ ਹੋਣੀ ਆ, ਕੱਲੀਆਂ ਜ਼ਮੀਨਾਂ ਨਹੀਂ, ਘਰਾਂ ਦੇ ਉੱਪਰ ਕਬਜ਼ੇ ਹੋਣੇ ਨੇ। ਜਿਹੜੇ ਆਪਾਂ ਵੱਖਰੇ ਤਰ੍ਹਾਂ ਆਪਾਂ ਜਿਹੜੇ ਬਰੰਟ ਕਬਜ਼ੇ ਰੋਕਦੇ ਆ, ਕੁਰਕੀਆਂ ਰੋਕਦੇ ਆ, ਉਹ ਇਸੇ ਨੀਤੀ ਦਾ ਹਿੱਸਾ ਨੇ। ਇਹ ਕਰਜ਼ੇ ਜਿਹੜੇ ਆਪਣੇ ਸਿਰ ਚੜਾ ਰਹੇ ਨੇ ਇੱਥੋਂ ਦੀਆਂ ਸਰਕਾਰਾਂ ਗਲਤ ਨੀਤੀਆਂ ਕਾਰਨ, ਵੀ ਇਹਨਾਂ ਦੇ ਸਿਰ ਇੰਨਾ ਕਰਜ਼ਾ ਹੋ ਜੇ ਵੀ ਫਿਰ ਇਹਨਾਂ ਦੀਆਂ ਜ਼ਮੀਨਾਂ ਅਸੀਂ ਹੜੱਪ ਸਕੀਏ। ਕਿਉਂਕਿ ਭਰਾਵੋ ਇਹਨਾਂ ਨੇ ਜ਼ੋਰ ਲਾ ਕੇ ਦੇਖ ਲਿਆ, ਪਹਿਲਾਂ ਤਿੰਨ ਕਾਲੇ ਕਾਨੂੰਨ ਬਣਾਏ ਸੀਗੇ, ਉਹ ਆਪਾਂ ਵਾਪਸ ਕਰਾਏ ਨੇ। ਹੁਣ ਇਹ ਟੇਢੀ ਉਂਗਲ ਨਾਲ ਘਿਓ ਕੱਢਣ ਨੂੰ ਫਿਰਦੇ ਨੇ। ਇਸ ਕਰਕੇ ਅੱਜ ਆਪਾਂ ਟ੍ਰਾਇਲ ਆਪਾਂ ਵੀ ਦਿੱਤਾਗਾ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਨੂੰ ਤੇ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ, ਕਿਉਂਕਿ ਉਧਰੋਂ ਨਰਿੰਦਰ ਮੋਦੀ ਨੇ ਜਦੋਂ ਪਹਿਲਾਂ ਇੱਥੋਂ ਦੂਜਾ ਜਿਹੜਾ ਆ ਸੜਕ ਮਹਿਕਮੇ ਵਾਲਾ ਮੰਤਰੀ ਆ ਜਾਂ ਹੋਰ ਆ, ਉਹ ਕਹਿੰਦਾ ਸੀ ਜੀ ਪੰਜਾਬ ਦੇ ਵਿੱਚ ਤਾਂ ਅਸੀਂ ਜਿਹੜੇ ਪ੍ਰੋਜੈਕਟ ਲਾ ਰਹੇ ਹਾਂਗੇ, ਇਹ ਪ੍ਰੋਜੈਕਟ ਅਸੀਂ ਲਾ ਨਹੀਂ ਸਕਦੇ, ਇੱਥੇ ਜਿਹੜੀ ਅਮਨ ਕਾਨੂੰਨ ਸ਼ਾਂਤੀ ਆ ਉਹ ਨਹੀਂ ਹੈਗੀ। ਤਾਂ ਮੋਦੀ ਸਾਹਿਬ ਕਹਿੰਦੇ ਇਹਦੀ ਜ਼ਿੰਮੇਵਾਰੀ ਮੈਂ ਚੱਕਦਾ, ਅਸੀਂ ਲਵਾਵਾਂਗੇ ਕਹਿੰਦਾ ਪੰਜਾਬ 'ਚ ਪ੍ਰੋਜੈਕਟ ਆ। ਇਹਨਾਂ ਨੂੰ ਉਹ ਕਹਿੰਦੇ ਤੇ ਵੀ ਪੰਜਾਬ 'ਚ ਅਮਨ ਸ਼ਾਂਤੀ ਨਹੀਂ ਹੈਗੀ। ਇਸੇ ਗੱਲਾਂ ਦੇ ਮਾਰੇ ਨੇ ਆ ਭਗਵੰਤ ਮਾਨ ਨੇ ਪੰਦਰਾਂ ਅਗਸਤ ਨੂੰ ਜਲੰਧਰ ਦੇ ਵਿੱਚ ਉਹ ਸੋਲਾਂ ਲੱਖ ਰੁਪਏ ਦਾ ਬੁਲਟ ਪ੍ਰੂਫ ਸੀਸਾ ਲਾ ਕੇ ਭਾਸ਼ਣ ਦਿੱਤਾ ਸੀਗਾ। ਇੱਥੇ ਕੋਈ ਅੱਤਵਾਦੀ ਉਹਦੇ ਗੋਲੀ ਨਹੀਂ ਮਾਰਦਾ ਸੀ ਬਈ। ਉਹ ਇਹ ਦਿਖਾਉਂਦਾ ਵੀ ਇਹ ਕਿਸਾਨ ਜਥੇਬੰਦੀਆਂ, ਇਹ ਕਿਰਤੀ ਲੋਕ ਹੁਣ ਮੇਰੇ ਗਲ ਨੂੰ ਹੱਥ ਪਾਉਣਗੇ, ਕਿਉਂਕਿ ਪ੍ਰੋਗਰਾਮ ਉਲੀਕੇ ਹੋਏ ਨੇ ਸਾਰੀਆਂ ਜਥੇਬੰਦੀਆਂ ਨੇ ਵੀ ਮੁੱਖ ਮੰਤਰੀ ਸਾਹਿਬ ਤਿੰਨ ਸਾਲ ਹੋ ਗਏ ਤੈਨੂੰ ਸੱਤਾ ਦੇ ਵਿੱਚ ਆਏ ਨੂੰ, ਲੋਕਾਂ ਨਾਲ ਵਾਅਦੇ ਕੀਤੇ ਸੀ, ਕਿਹੜਾ ਪੂਰਾ ਕਰਿਆ? ਤਾਂ ਭਰਾਵੋ ਉਹ ਕੇਂਦਰ ਸਰਕਾਰਾਂ ਤੋਂ ਫੋਰਸਾਂ ਲੈਣ ਵਾਸਤੇ ਇਹੋ ਜਿਹੇ ਲਾਉਂਦਾ ਬੁਲਟ ਪ੍ਰੂਫ ਸੀਸੇ। ਇਸ ਕਰਕੇ ਇਹਨਾਂ ਨੇ ਜ਼ਮੀਨਾਂ ਰੋਕਣੀਆਂ ਨੇ। ਬੁਲਾਰਿਆਂ ਨੇ ਗੱਲਾਂ ਬੋਲੀਆਂ ਨੇ ਵੀ ਇੱਥੇ ਸੁੱਕੀਆਂ ਬੰਦਰਗਾਹਾਂ ਬਣਨੀਆਂ ਨੇ, ਬਿਲਕੁਲ ਬਣ ਜਾ ਰਹੀਆਂ ਨੇ, ਕਿਉਂਕਿ ਪੰਜਾਬ ਦੀ ਉਹਨਾਂ ਨੇ ਜ਼ਮੀਨ ਛੱਡਣੀ ਨਹੀਂ ਹੈਗੀ। ਆਪਣੇ ਢੋਲਾਂ 'ਚ ਪਏ ਦਾਣੇ ਰੜਕਦੇ ਨੇ ਉਹਨਾਂ ਦੇ, ਕਿਉਂਕਿ ਭਰਾਵੋ ਜਿਹੜਾ ਖੇਤਾਂ ਦਾ ਪਾਣੀ, ਆਪਣੇ ਘਰਾਂ ਦਾ ਪਾਣੀ ਆਪਣੀ ਪਹੁੰਚ ਤੋਂ ਦੂਰ ਕੀਤਾ, ਉਹ ਨੀਤੀ ਪਾਲਿਸੀ ਦਾ ਹਿੱਸਾ ਆ। ਜ਼ਮੀਨਾਂ ਤਾਂ ਹੀ ਆਪਣੇ ਤੋਂ ਦੂਰ ਕਰ ਰਹੇ ਨੇ ਵੀ ਅਸੀਂ ਪੈਕਟਾਂ ਦੇ ਨਾਲ ਇਹਨਾਂ ਨੂੰ ਸਮਾਨ ਵੇਚੀਏ। ਆ ਕਰੋਨਾ ਟਾਈਮ ਜਦੋਂ ਸਾਰਾ ਮੁਲਕ ਭੁੱਖਾ ਮਰਨ ਦੀ ਕਗਾਰ ਤੇ ਆ ਗਿਆ ਸੀ, ਆ ਪੰਜਾਬ ਦੇ ਲੋਕਾਂ ਨੇ ਜਾਂ ਹੋਰ ਇੱਕ ਦੋ ਸਟੇਟਾਂ ਨੇ ਰਲ ਮਿਲ ਕੇ ਤਾਂ ਵੱਡੀ ਪੱਧਰ ਤੇ ਲੰਗਰ ਲਾਏ। ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪਿੰਡਾਂ ਦੇ ਵਿੱਚੋਂ ਪਹਿਲ ਕਰਕੇ ਲੰਗਰ ਇਕੱਠੇ ਕਰਕੇ, ਲੋੜ ਦੀਆਂ ਚੀਜ਼ਾਂ ਇਕੱਠੀਆਂ ਕਰਕੇ ਆਪਾਂ ਜਿਹੜੇ ਮਜ਼ਦੂਰਾਂ ਦੇ ਘਰਾਂ ਤੱਕ ਉਹ ਰਾਸ਼ਨ ਪਾਣੀ ਪਹੁੰਚਦਾ ਕੀਤਾ ਸੀਗਾ। ਉਹੀ ਗੱਲਾਂ ਇਹਨਾਂ ਨੂੰ ਚੁੱਭਦੀਆਂ ਨੇ। ਇਹਨਾਂ ਨੂੰ ਪਤਾ ਵੀ ਆ ਜਿਹੜੇ ਚਾਲੀ ਚਾਲੀ ਮਣ ਦੇ ਢੋਲ ਭਰ ਦਿੰਦੇ ਨੇ ਕਣਕ ਦੇ, ਫਿਰ ਮੁੜ ਕੇ ਇਹਨਾਂ ਨੂੰ ਸਾਲ ਭਰ ਕਿਸੇ ਦੁਕਾਨ ਤੇ ਜਾਣ ਦੀ ਲੋੜ ਨਹੀਂ ਪੈਂਦੀ ਵੀ ਇਹਨਾਂ ਨੂੰ ਦੁਕਾਨਾਂ ਤੇ ਕਿਵੇਂ ਜਾਣ ਲਾਉਣਾ ਹੈ। ਆ ਜਿਹੜੇ ਮਾਲ ਖੋਲ ਰਹੇ ਨੇ, ਕਿਸੇ ਦਾ ਨਾਂ ਬਰਗਰ ਸਿੰਘ ਰੱਖ ਦਿੰਦੇ ਨੇ, ਕਿਸੇ ਦਾ ਨਾਂ ਇੱਥੇ ਕੋਈ ਪੈਂਟਾਂ ਦੀ ਦੁਕਾਨ ਅੱਡ, ਸ਼ਰਟਾਂ ਦੀ ਦੁਕਾਨ ਅੱਡ, ਕੁੜੀਆਂ ਵਾਸਤੇ ਕੱਪੜੇ ਅੱਡ ਦੁਕਾਨ ਤੋਂ, ਮੁੰਡਿਆਂ ਵਾਸਤੇ ਕੱਪੜੇ ਅੱਡ ਦੁਕਾਨ ਤੋਂ। ਅੱਜ ਚਾਹੇ ਸਾਡੀ ਸ਼ਹਿਰਾਂ ਵਾਲੀ ਆਬਾਦੀ ਨੂੰ ਆ ਜਿਹੜੇ ਬਾਈ ਦੁਕਾਨਾਂ ਪਾਈ ਬੈਠੇ ਨੇ, ਜਾਂ ਉਹਨਾਂ ਨੂੰ ਪਤਾ ਨਹੀਂ ਹੈਗਾ, ਪਤਾ ਹੁੰਦੇ ਹੋਏ ਜਾਂ ਉਹਨਾਂ ਨੇ ਆਪਦੀਆਂ ਅੱਖਾਂ ਮੀਚ ਰੱਖੀਆਂ ਨੇ, ਕੰਨਾਂ ਤੇ ਪਰਦੇ ਪਾ ਰੱਖੇ ਨੇ ਵੀ ਇਹ ਬਣਨਾ ਕੀ ਆ।
ਆ ਹਰ ਇੱਕ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਮਾਲ ਖੁੱਲ ਗਏ ਨੇ, ਹੰਡਿਆਏ ਵਰਗਿਆਂ ਦੇ ਵਿੱਚ। ਆਹ ਘਾਬ ਦਾ ਪਿੰਡਾ ਛੋਟਾ ਜਿਹਾ ਜਿੱਥੇ ਪੀਜੀਆਈ ਬਣਿਆਗਾ, ਉੱਥੇ ਵੱਡੇ ਵੱਡੇ ਮਾਲ ਬਣ ਰਹੇ ਨੇ। ਤਾਂ ਕਰਕੇ ਭਰਾਵੋ ਇੱਧਰ ਜ਼ਮੀਨਾਂ ਦਾ ਤਾਂ ਰੇਟ ਜ਼ਮੀਨਾਂ ਦਾ ਦੇ ਰਹੇ ਨੇ, ਕਰੋੜ ਕਰੋੜ ਰੁਪਇਆ ਦੇ ਦੇਣਗੇ, ਦੋ ਕਰੋੜ ਵੀ ਦੇ ਦੇਣਗੇ, ਪਰ ਉਹ ਲੁੱਟ ਕਿਵੇਂ ਲੈਣਗੇ ਵੀ ਇੱਕ ਮਾਲ ਦੇ ਵਿੱਚੋਂ ਲਓ ਕਮੀਜ਼ ਪੰਤਾਲੀ ਸੌ ਦਾ, ਦੂਜੇ ਮਾਲ ਦੇ ਵਿੱਚ ਪੈਂਟ ਖਰੀਦੋ ਪੰਜ ਹਜ਼ਾਰ ਦੀ। ਇਸ ਤਰ੍ਹਾਂ ਭਰਾਵੋ ਅੱਗੇ ਜਾਓ ਸ਼ੋਰੂਮ 'ਚ, ਗੱਡੀ ਲਓ ਦਸ ਲੱਖ ਦੀ। ਐਂ ਭਰਾਵੋ ਉਹਨਾਂ ਨੇ ਜਿਹੜਾ ਦੋ ਕਰੋੜ ਕਿੱਲੇ ਦਾ ਦੇਣਗੇ ਤਾਂ ਉਹ ਪੰਜ ਸੱਤ ਸਾਲਾਂ 'ਚ ਵਾਪਸ ਲੈ ਲੈਣਗੇ। ਫਿਰ ਉਹਨਾਂ ਨੇ ਸਮਾਨ ਵੇਚਣਾ ਆਹ ਪੈਕਟਾਂ ਰਾਹੀਂ, ਜਿਹੜਾ ਹੁਣ ਪੰਜ ਕਿਲੋ ਆਟੇ ਦੀ ਥੈਲੀ ਆ ਦੂਜੇ ਮੁਲਕਾਂ 'ਚ ਚਾਰ ਚਾਰ ਹਜ਼ਾਰ ਰੁਪਏ ਕਿਲੋ ਵਿਕ ਚੁੱਕੀ ਆ ਨਿਊਜ਼ੀਲੈਂਡ ਵਰਗੇ ਮੁਲਕਾਂ 'ਚ। ਉਹ ਭਰਾਵੋ ਆਪਣੇ ਇੱਥੇ ਕਰਨਾਗਾ। ਬਹੁਤ ਸਾਰੀਆਂ ਚੀਜ਼ਾਂ ਹੁਣ ਤਾਂ ਨਵੇਂ ਬੱਚੇ ਹਰ ਇੱਕ ਦਿਨ ਹਰ ਰੋਜ਼ ਜਿਹੜਾ ਆਹ ਪੈਕਟਾਂ ਦੀਆਂ ਚੀਜ਼ਾਂ ਤੇ ਲੱਗੇ ਹੋਏ ਨੇ, ਉਧਰ ਨੂੰ ਇਹਨਾਂ ਨੇ ਲੈ ਕੇ ਜਾਣਾਗਾ। ਇਸ ਕਰਕੇ ਸਾਰੀ ਚੀਜ਼ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਇਹ ਬਚ ਕਿਵੇਂ ਸਕਦਾ ਜੇ ਲੋਕ ਆਪਾਂ ਇਕੱਠੇ ਹੋਵਾਂਗੇ? ਇਕੱਠੇ ਹੋਣ ਦੀ ਲੋੜ ਆ। ਆਥਣ ਦਾ ਸਮਾਂ, ਬਹੁਤ ਸਾਰੇ ਭਰਾਵਾਂ ਦੇ ਕੀਟਾਣੂ ਜੇ ਲੜਨ ਲੱਗੇ ਹੋਣੇ, ਪਰ ਭਰਾਵੋ ਐ ਨਹੀਂ ਸਰਨਾ, ਬੈਠਣਾ ਪੈਣਾ ਡਟ ਕੇ ਜਿੰਨਾ ਤੱਕ ਸੂਬਾ ਕਮੇਟੀ ਪਿੱਛੋਂ ਐਲਾਨ ਨਹੀਂ ਕਰਦੀ ਅਗਲੇ ਪ੍ਰੋਗਰਾਮ ਬਾਰੇ। ਇੰਨੀਆਂ ਗੱਲਾਂ ਨਾਲ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।